Young blood.
A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕਹਿੰਦੇ ਨੇ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਸੋ ਅੱਜ ਕੱਲ੍ਹ ਰਿਜ਼ਲਟ ਚੱਲ ਰਹੇ ਨੇ, ਜਿਵੇਂ ਕਿ ਹੁਣੇ-ਹੁਣੇ C B S E board ਦਾ ਦਸਵੀਂ ਕਲਾਸ ਦਾ ਜੋ ਰਿਜ਼ਲਟ ਆਇਆ ਹੈ, ਇਸ ਰਿਜ਼ਲਟ ਦੇ ਵਿੱਚ ਇੱਕ ਜੋ ਗੁੜੀਆ ਹੈ ਭੂਮੀ ਬਾਂਸਲ, ਸੋ ਇਸ ਗੁੜੀਆ ਨੇ C B S E board ਦੇ ਵਿੱਚ ਅਠਾਨਵੇਂ ਪੁਆਇੰਟ ਚਾਰ ਪਰਸੈਂਟ ਜੋ ਨੰਬਰ ਲਏ ਨੇ। ਕਾਫੀ ਇੰਟੈਲੀਜੈਂਟ ਹੈ ਗੁੜੀਆ। ਆਪਾਂ ਗੁੜੀਆ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਸੋਨੂ ਜੀ ਦੀ ਬੇਟੀ ਹੈ ਇਹ, ਅਤੇ ਆਪਾਂ ਇਹਨਾਂ ਦੇ ਨਾਲ ਪੂਰੀ ਫੈਮਿਲੀ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਦਾਦਾ ਦਾਦੀ ਜੀ ਵੀ ਖੜ੍ਹੇ ਹੈ ਅਤੇ ਚਾਚੀ ਜੀ ਵੀ ਖੜ੍ਹੇ ਨੇ, ਅਤੇ ਆਪਾਂ ਆਓ ਹੁਣ ਕਰਦੇ ਹਾਂ ਗੱਲਬਾਤ। ਹਾਂ ਬੇਟਾ, ਮੁਬਾਰਕਾਂ ਤੁਹਾਨੂੰ।
Thank you.
ਸੋ ਤੁਹਾਡਾ ਸ਼ੁਭ ਨਾਮ ਆਪਣਾ ਇੱਕ ਵਾਰੀ ਦੱਸਿਓ।
मेरा नाम भूमि बंसल है।
ਓਕੇ, ਸੋ ਤੁਸੀਂ ਇਹ ਕਿੰਨੇ ਪਰਸੈਂਟ ਨੰਬਰ ਲਏ ਆ ਅਤੇ ਕਿੱਥੇ ਤੁਸੀਂ ਪੜ੍ਹਦੇ?
मेरे मार्क्स अट्ठानवे पॉइंट चार परसेंट आए हैं एंड मैं एन पी एस स्कूल में पढ़ती हूँ, national public school.
Okay, ਸੋ ਇਹਦੇ ਲਈ ਤੁਸੀਂ ਟਿਊਸ਼ਨ ਪੜ੍ਹੀ ਹੈ ਜਾਂ ਕਿਵੇਂ ਕਰਿਆ?
मैंने साइंस एंड मैथ्स की ट्यूशन भी ज्वाइन की थी, लेकिन हमारे टीचर्स भी स्कूल के बहुत अच्छे थे तो उनका।
ਓਕੇ, ਸੋ ਕਦੋਂ ਪੜ੍ਹਦੇ ਰਹੇ ਆ, ਤੁਹਾਨੂੰ ਟਾਈਮ ਕਦੋਂ ਲੱਗਦਾ ਸੀ ਪੜ੍ਹਨੇ ਦਾ?
बस स्कूल से आके एंड ट्यूशन का जो काम होता था और स्कूल का जो डेली का काम होता था बस।
ਅੱਛਾ, ਸੋ ਇਹਦੇ ਵਿੱਚ ਮਤਲਬ ਕਿ ਮੰਮੀ ਪਾਪਾ ਦਾ, ਦਾਦਾ ਦਾਦੀ ਦਾ ਕਿੰਨਾ ਕੁ ਸਹਿਯੋਗ ਰਿਹਾ?
वो तो फर्स्टली ऑफ कोर्स फैमिली का ही पीछे सपोर्ट होता है। पहले तो मेरे पेरेंट्स एंड मेरे ग्रैंड पेरेंट्स दोनों का ही बहुत सपोर्ट रहा है, जिसकी वजह से मैं ये कर पाई हूँ।
ਓਕੇ, ਠੀਕ ਹੈ। ਸੋ ਜਿਹੜਾ ਰੋਟੀ ਪਾਣੀ ਖਾਣ ਪੀਣ ਦਾ ਹੁੰਦਾ ਸੀ, ਉਹਦੇ ਲਈ ਕਿਸ ਤਰ੍ਹਾਂ ਤੁਸੀਂ ਸਮਾਂ ਕੱਢਦੇ ਸੀ?
उसके लिए टाइम निकल जाता था, मतलब ऐसे भी नहीं कि बहुत ही ज़्यादा स्टडीज़ में इंडल्ज होना है, तो टाइमली मैनेज करते थे सब कुछ।
ਓਕੇ, ਸੋ ਕਦੇ ਜਲਦੀ ਵੀ ਉੱਠਦੇ ਸੀ?
हाँ जी, ਮੈਂ ਰੋਜ਼ ਸੁਬਹ ਪੰਜ ਵਜੇ ਤਾਂ ਉੱਠ ਹੀ ਜਾਂਦੀ ਸੀ ਡੇਲੀ।
ਓਕੇ, ਉਸ ਤੋਂ ਬਾਅਦ ਪੜ੍ਹਨਾ ਵੀ ਤੇ ਸਕੂਲ ਵੀ ਜਾਣਾ?
हाँ जी, मेरी मॉर्निंग ट्यूशन होती थी मैथ्स की, तो मेरी मॉर्निंग ही होती थी डेली।
ਅੱਛਾ।
फाइव थर्टी होती थी उसके लिए ट्यूशन, तो मेरे पापा रोज़ मेरे को लेके जाते थे मॉर्निंग।
ਓਕੇ।
तो
ਸੋ ਸਭ ਤੋਂ ਵੱਧ ਸਹਿਯੋਗ ਕਿਹਦਾ ਮੰਨਦੇ ਆ ਪਰਿਵਾਰ ਦੇ ਵਿੱਚ?
मेरे मम्मा पापा दोनों का ही बहुत बड़ा है।
ਓਕੇ, ਸੋ ਦਾਦਾ ਦਾਦੀ ਜੀ ਨੇ ਰੋਟੀ ਖਿਲਾਈ ਤੁਹਾਨੂੰ ਪੂਰੀ?
हाँ जी सर।
ਠੀਕ ਹੈ। ਸੋ ਦਾਦੀ ਜੀ ਨੇ ਵੀ ਤੁਹਾਨੂੰ ਤੁਹਾਡੀ ਸੇਵਾ ਕਾਫੀ ਕਰੀ ਹੋਣੀ ਹੈ ਵੀ ਲੈ ਪੁੱਤ ਆਹ ਖਾ ਲਾ, ਆਹ ਖਾ ਲਾ, ਹੈ ਨਾ?
हाँ जी, हाँ। हाँ जी।
ਸੋ ਦਾਦਾ ਦਾਦੀ ਨੂੰ ਕਾਫੀ ਮਤਲਬ ਕਿ ਪਿਆਰ ਹੁੰਦਾ ਪੋਤੇ ਪੋਤੀਆਂ ਦੇ ਨਾਲ ਕਿ ਇਹ ਭੁੱਖੇ ਨਾ ਰਹਿ ਜਾਣ,
ਦਾਦੀ ਰੋਲਾ ਚਾਚੂ ਜ਼ਿਆਦਾ
हाँ जी,
ਹੈ ਨਾ?
ਕਰਦਾ।
ज़रूर, हाँ जी।
ਹਾਂ, ਸੋ ਚਾਚਾ ਜੀ ਦਾ ਸਹਿਯੋਗ ਕਿਵੇਂ ਰਿਹਾ, ਚਾਚੀ ਦਾ, ਚਾਚਾ ਜੀ ਦਾ?
चाचा चाची का भी बहुत सपोर्ट मिला है, लाइक पढ़ाई में भी एंड वैसे भी, तो बहुत सपोर्ट था।
ਓਕੇ, ਸੋ ਅੱਗੇ ਦਾ ਕੀ ਵਿਚਾਰ ਹੈ ਹੁਣ ਤੁਹਾਡਾ?
अब मैंने आई I T के लिए फर्स्ट गोल तो मेरा आई I T है, तो उसके लिए मैं अभी जे ई की प्रिपरेशन कर रही हूँ।
ਓਕੇ, ਠੀਕ ਹੈ। ਸੋ ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਹਾਂਜੀ, ਸੋ ਵੀ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਆਪ ਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, ਸੋ ਪੋਤੀ ਨੇ ਤੁਹਾਡੀ ਨੇ ਕਾਫੀ ਮਤਲਬ ਕਿ ਮੱਲਾਂ ਮਾਰੀਆਂ, ਸਮਝ ਲਓ ਵੀ ਪੂਰੇ ਸਕੂਲ ਦੇ ਵਿੱਚ।
ਹਾਂਜੀ। ਹਾਂਜੀ, ਬਹੁਤ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈਗਾ।
ਹਾਂਜੀ।
ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਅੱਜ।
ਜੀ।
ਅਸੀਂ ਆਪਣੀ ਪੋਤੀ ਨੂੰ ਦੇਖ ਕੇ ਅੱਜ ਇੰਨਾ ਖੁਸ਼ ਹੈ, ਸਾਡੀ ਸਾਰੀ ਫੈਮਿਲੀ ਇਤਨੀ ਖੁਸ਼ ਹੈ।
ਹਾਂਜੀ। ਜੀ। ਜੀ।
ਸਾਨੂੰ ਖੁ- ਖੁਦ ਨਹੀਂ ਪਤਾ, ਅਸੀਂ ਯਾਤਰਾ 'ਤੇ ਗਏ ਹੋਏ ਸੀਗੇ, ਅਸੀਂ ਰਾਤ ਆਏ ਹਾਂ, ਸਾਨੂੰ ਉੱਥੇ ਹੀ ਫੋਨ ਆ ਗਿਆ ਸੀਗਾ ਵੀ ਸਾਨੂੰ ਆਪਣੇ ਆਪ ਪਤਾ ਹੀ ਨਹੀਂ ਸੀਗਾ।
ਹਾਂਜੀ। ਜੀ। ਓਕੇ।
ਸ਼ੋਕਾ ਲਾਈਟ ਵਾਲੇ ਨਾਲ ਸੀਗੇ, ਇਹਦੀ ਬੂਆ ਨਾਲ ਸੀ, ਅਤੇ ਇਹਨਾਂ ਨੂੰ ਇੰਨਾ ਕੁ- ਸਾਰਿਆਂ ਨੂੰ ਸਾਨੂੰ ਇੰਨੀ ਖੁਸ਼ੀ ਹੋਈ ਵੀ ਤੇਰੀ ਪੋਤੀ ਅੱਜ ਇੰਨੀ ਟੋਪ ਕਰ ਗਈ ਵੀ ਅੱਜ ਦੁਨੀਆ ਸਕੂਲ ਵਾਲਿਆਂ ਨੂੰ ਛੱਡ ਕੇ ਅੱਗੇ ਪਹੁੰਚ ਗਈ।
ਜੀ। ਜੀ। ਹਾਂਜੀ, ਹਾਂ।
ਅਤੇ ਮੈਡਮਾਂ ਵੀ ਅੱਜ ਇੰਨੀ ਇਹਦੀ ਇੰਨੀ ਉਹ ਕਰ ਰਹੀਆਂ ਵੀ ਕੋਈ ਟਿਕਾਣਾ ਹੀ ਨਹੀਂ ਇਹਦੀ ਸਾਡੀ ਖੁਸ਼ੀ ਦਾ।
ਜੀ।
ਜੇ ਸਾਨੂੰ ਕੋਈ ਕਹਿੰਦਾ ਵੀ ਤੇਰੀ ਪੋਤੀ ਫਸਟ ਆਈ ਹੈ, ਟੋਪ ਆਈ ਹੈ, ਤਾਂ ਅਸੀਂ ਛਾਤੀ ਤਾਣ ਕੇ ਕਹਿੰਦੇ ਹਾਂ ਫਸਟ ਨਹੀਂ ਆਈ, ਟੋਪ ਆਈ ਹੈ।
ਹਾਂਜੀ। ਉਹ ਭਾਈ ਆ।
ਅਤੇ ਮੇਰਾ ਪੋਤਾ ਵੀ ਹੁਣ ਅੱਗੇ ਨੂੰ ਟੋਪ ਆਏਗਾ।
ਹਾਂਜੀ, ਵਾਹ ਜੀ ਵਾਹ, ਵਾਹ ਜੀ ਵਾਹ। ਸੋ ਇਹ ਵੀ ਦੁਆਵਾਂ ਨੇ ਸਾਡੀਆਂ। ਠੀਕ ਹੈ ਜੀ।
ਸਾਡੀ ਦੁਆਵਾਂ ਜੀ ਨਾਲ ਹੈ ਇਹਨਾਂ ਦੇ।
ਹਾਂਜੀ ਹਾਂਜੀ ਹਾਂ। ਸੋ ਜਦੋਂ ਇਹ ਰਾਤ ਨੂੰ ਪੜ੍ਹਦੀ ਸੀ ਤਾਂ ਤੁਹਾਡੇ ਮਨ ਦੇ ਵਿੱਚ ਕਈ ਵਾਰੀ ਉੱਠ ਕੇ ਤੁਸੀਂ ਦੇਖਦੇ ਵੀ ਹੋਣੇ, ਖਿਆਲ ਆਉਂਦਾ ਹੋਣਾ?
ਹਾਂਜੀ, ਦੇਖੋ ਜੀ, ਇਹ ਇਹਨਾਂ ਦਾ ਰੂਮ ਉੱਪਰ ਹੈ, ਸਾਡਾ ਰੂਮ ਨੀਚੇ ਹੈ।
ਹਾਂਜੀ। ਜੀ।
ਇਹਦੇ ਮੰਮੀ ਪਾਪਾ ਉੱਠਦੇ ਸੀ, ਅਸੀਂ ਰਾਤ ਨੂੰ ਉੱਠ ਕੇ ਕਦੇ ਨਹੀਂ ਦੇਖਿਆ।
ਜੀ। ਅੱਛਾ ਜੀ।
ਸਾਨੂੰ ਕਦੇ ਦਿਨ ਮਾ ਵੀ ਨਹੀਂ ਟਾਈਮ ਦੇਖ ਅਸੀਂ ਦੇਖਿਆ। ਸਾਨੂੰ ਪਤਾ ਸੀ ਸਾਡਾ ਬੱਚਾ ਲੱਗਿਆ ਵਾ।
ਹਾਂਜੀ। ਜੀ।
ਸਾਨੂੰ ਕੋਈ ਇਹ ਨਹੀਂ ਸੀ ਜਾਂ ਮੰਡੇਰੇ 'ਤੇ ਖੜ੍ਹਿਆ ਜਾਂ ਕੋਠੇ 'ਤੇ ਖੜ੍ਹਿਆ ਜਾਂ ਗਲੀ 'ਚ ਖੜ੍ਹਿਆ, ਸਾਨੂੰ ਕੋਈ ਉਹ ਨਹੀਂ ਸੀ।
ਜੀ।
ਇਹਨੇ ਆਪਣੇ ਰੂਮ ਦੇ ਬੈੱਡ 'ਤੇ ਇੱਕ ਸੀਟ 'ਤੇ ਹੀ ਬੈਠੇ ਰਹਿਣਾ।
ਜੀ। ਜੀ।
ਅਤੇ ਜ਼ਿਆਦਾ ਮੇਰੇ ਬੇਟੇ ਨੇ ਇਹਨੂੰ ਸਪੋਰਟ ਕੀਤਾ, ਸੋਨੂੰ ਨੇ।
ਜੀ।
ਠੰਡ ਦੇ ਵਿੱਚ ਇਹਨੂੰ ਲਪੇਟ ਕੇ ਲੈ ਕੇ ਜਾਂਦਾ ਸੀ ਚੰਡੀਗੜ੍ਹ ਰੋਡ 'ਤੇ, ਵੀ ਉਹ ਸੀਨ ਦੇਖਣ ਵਾਲਾ ਸੀ ਵੀ ਜੋ ਬੱਚੇ ਨੂੰ ਆਪਣੇ ਨੂੰ ਇਸ ਮੁਕਾਮ 'ਤੇ ਚੜ੍ਹਾਇਆ।
ਅੱਛਾ ਜੀ। ਵਾਹ ਜੀ ਵਾਹ। ਹਾਂਜੀ, ਸੋ ਮੁਬਾਰਕਾਂ ਜੀ ਤੁਹਾਨੂੰ।
ਬਹੁਤ ਬਹੁਤ ਮੁਬਾਰਕਾਂ।
ਜੀ।
ਸੋ ਸੋਨੂ ਜੀ, ਬੇਟੀ ਨੇ ਜੋ ਇਹ ਮੱਲਾਂ ਮਾਰੀਆਂ ਨੇ, ਮਤਲਬ ਕਿ ਸੋ ਕਿੰਨੀ ਕੁ ਤੁਹਾਨੂੰ ਖੁਸ਼ੀ ਤਾਂ ਬਹੁਤ ਜ਼ਿਆਦਾ ਹੋਣੀ ਹੈ, ਤੇ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਘਰ ਦੇ ਵਿੱਚ ਜਦੋਂ ਇਹ ਪੜ੍ਹਦੀ ਸੀ?
ਹਾਂਜੀ ਹਾਂਜੀ। ਉਹ ਸਭ ਤੋਂ ਪਹਿਲਾਂ ਤਾਂ ਜੀ DHIMAN CHANNEL ਦਾ ਜੀ ਬਹੁਤ ਬਹੁਤ ਧੰਨਵਾਦ, ਜਿਹੜੇ ਬੱਚਿਆਂ ਦਾ ਇੰਨਾ ਜ਼ਿਆਦਾ ਸਪੋਰਟ ਕਰਦੇ ਆ, ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਆ ਵੀ ਬੱਚੇ ਅੱਗੇ ਨੂੰ ਬੱਚੇ ਅੱਗੇ ਵਧਣ।
Thank you ਜੀ। ਜੀ। ਜੀ।
ਠੀਕ ਹੈ, ਅਤੇ ਤੁਹਾਡਾ ਮਤਲਬ ਜਿਹੜਾ ਚੈਨਲ ਹੈ, ਇਸ ਦੇ ਥਰੂ ਸਾਰੇ ਬੰਦੇ ਦੇਖਦੇ ਆ ਜੀ। ਸਭ ਤੋਂ ਪਹਿਲਾਂ ਤਾਂ DHIMAN CHANNEL ਦਾ ਬਹੁਤ ਬਹੁਤ ਧੰਨਵਾਦ। ਅਤੇ ਠੀਕ ਹੈ ਜੀ, ਅਤੇ ਸਾਡੀ ਬੇਟੀ ਨੇ ਬਹੁਤ ਜ਼ਿਆਦਾ ਤਿਆਰੀ ਕੀਤੀ, ਦਿਨ ਰਾਤ ਪੜ੍ਹਦੀ ਰਹੀ ਜੀ ਇਹ।
Thank you ਜੀ। ਹਾਂਜੀ। ਜੀ।
ਅਸੀਂ ਵੀ ਬਹੁਤ ਸਪੋਰਟ ਕੀਤਾ ਇਹਦਾ ਵੀ ਮਤਲਬ ਤੂੰ ਬੇਟਾ ਪੜ੍ਹਦੀ ਰਹਿ, ਕੋਈ ਗੱਲ ਜੋ ਤੈਨੂੰ ਸਮਾਨ ਜ਼ਰੂਰਤ ਆ ਕੁਛ ਹੈ।
ਜੀ।
ਟਿਊਸ਼ਨ ਵੀ ਲੱਗੀ ਤੀ ਮੈਥ ਦੀ, ਪੜ੍ਹਦੀ ਵੀ ਰਹੀ ਅਤੇ ਸਕੂਲ ਵੀ ਗਈ, ਟਿਊਸ਼ਨ ਵੀ ਗਈ ਅਤੇ ਇਹਨੇ ਬਹੁਤ ਜ਼ਿਆਦਾ ਤਿਆਰੀ ਕੀਤੀ ਇਹਨੇ ਜੀ।
ਹਾਂਜੀ। ਜੀ।
ਹਾਂ, ਅਤੇ ਉਸ ਦਾ ਨਤੀਜਾ ਅੱਜ ਪਰਮਾਤਮਾ ਨੇ ਦੇ ਦਿੱਤਾ ਵੀ ਇਹ ਟੋਪ ਆ ਗਈ ਜੀ।
ਬਿਲਕੁਲ ਜੀ।
ਹਾਂਜੀ ਹਾਂਜੀ।
ਸੋ ਇਸ ਤੋਂ ਪਹਿਲਾਂ ਵੀ ਇਹਨੇ ਕਿਤੇ ਮਤਲਬ ਕਿ ਕੀਤਾ ਕੁਛ ਟੌਪ ਪੜ੍ਹਾਈ ਦੇ ਵਿੱਚ?
ਇਸ ਤੋਂ ਪਹਿਲਾਂ ਤਾਂ ਜੀ ਜਦ ਮਤਲਬ ਸਕੂਲ ਦੇ ਵਿੱਚ ਹੀ ਜਿਹੜਾ ਇੰਟਰਸੈਕਸ਼ਨ ਫਸਟ ਆਉਂਦੀ ਰਹੀ ਹੈ ਇਹ।
ਹਾਂਜੀ।
ਹਾਂ, ਕਈ ਵਾਰੀ ਮਤਲਬ ਅਪਰੋਕਸੀਮੇਟ ਇਹੀ ਇੰਟਰਸੈਕਸ਼ਨ ਫਸਟ ਆਉਂਦੀ ਤੀ ਜੀ
शुरू से इसका यही
ਓਕੇ।
ਸ਼ੁਰੂ ਤੋਂ ਹੀ, ਮਤਲਬ ਇਹਦਾ ਇੱਕ।
शुरू से ही इसका नेशनल स्कूल में शुरू से इसका यही रिकॉर्ड रहा कि इसने वन पे ही रही है ये।
ਅੱਛਾ ਜੀ।
लास्ट टाइम पे भी टेंथ में भी इसका यही रहा कि इसने फर्स्ट पोजीशन ही ली है।
ਅੱਛਾ ਜੀ। ਓਕੇ। ਕਲਾਸ ਦੇ ਵਿੱਚ ਮਤਲਬ ਫਸਟ ਹੀ ਰਹਿੰਦੀ
इसने कभी भी, हाँ
ਹਾਂ,
ਸੀ।
जी हाँ, ये शुरू से ही इसका ये मोटिवेट था। प्री नर्सरी से लगी थी ये एन पी एस में, तभी से इसका ये था।
ਅਤੇ ਸਾਰੇ ਬੱ
ਓਕੇ।
हाँ जी, बहुत सपोर्ट
ਮੈਡਮਾਂ ਸਾਰੀ ਬਹੁਤ ਸਪੋਰਟ ਕਰਦੀ ਤੀ ਜੀ ਇਹਨੂੰ।
ਅੱਛਾ ਜੀ।
करती थी इसको मैडम।
ਸਕੂਲ ਦੀ ਮੈਡਮਾਂ ਇਹਨੂੰ ਬਹੁਤ ਜ਼ਿਆਦਾ ਪਿਆਰ ਕਰਦੀਆਂ ਸੀ, ਹਰ
हाँ जी,
ਹਾਂਜੀ।
ਇਹਨੂੰ ਬਹੁਤ ਸਪੋਰਟ ਕਰਦੀਆਂ ਸੀ ਇਹ ਭੂਮੀ ਬੇਟਾ ਵੀ ਤਾਂ ਐਸੇ ਨਹੀਂ ਐਸੇ ਐਸੇ ਪੜ੍ਹ,
ਓਕੇ।
ऐसे करना है बेटा
ਹਾਂ,
ਹਾਂਜੀ ਹਾਂਜੀ
आपने, ऐसे
ਉਹਨਾਂ ਨੇ
ਹਾਂਜੀ ਹਾਂਜੀ।
तैयारी।
ਬਹੁਤ ਸਹਿਯੋਗ ਦਿਆ ਜੀ।
ਓਕੇ।
ਹਾਂਜੀ ਹਾਂਜੀ।
ਸੋ ਮਾਵਾਂ ਨੂੰ ਕਾਫੀ ਪਤਾ ਹੁੰਦਾ ਬੇਟੀਆਂ ਬਾਰੇ, ਸ਼ਰਾਰਤ ਕਿੰਨੀ ਕਰਦੀ ਹੈ?
ये शरारत तो बिल्कुल नहीं करती सर, नहीं जी, इसके अंदर ये नहीं करती बिल्कुल भी।
ਅੱਛਾ ਜੀ। ਓਕੇ। ਜਾਣੀ ਮੈਂ ਬਿਲਕੁਲ ਮਤਲਬ ਕਿ
बिल्कुल नहीं करती, हाँ जी। ये इसने कभी मौका ही नहीं दिया मेरे को, मम्मा अभी मैं तू पढ़ ले बेटा, कभी इसने बोलने का मौका ही नहीं दिया।
ਜੀ।
इसको पता है भी मैंने स्टडी करनी है, तो ये खुद से ही बैठ जाती थी।
ਜੀ। ਓਕੇ।
इसको मेरे को कभी बोलना भी नहीं पड़ा, भूमि तू पढ़ ले, ऐसा कर ले, ऐसा कर ले, कभी नहीं।
ਹਾਂ ਹਾਂਜੀ ਹਾਂਜੀ।
हाँ जी।
ਸੋ ਤੁਸੀਂ ਵੀ ਰਾਤ ਨੂੰ ਜਾਗੇ ਆ ਕਦੇ ਕਦੇ?
हाँ जी, मैं देखती थी अपनी बेटी को, मेरी बेटी पढ़ रही है, कब सोएगी ये, तो देखना अपनी बेटी को कॉपी बना के देनी रात को, कभी कुछ देना।
ਜੀ। ਜੀ।
हाँ जी।
ਓਕੇ। ਸੋ ਮੰਮੀ ਪਾਪਾ ਦਾ ਬਹੁਤ ਸਹਿਯੋਗ ਰਿਹਾ।
हाँ जी।
ਸ਼ਰਾਰਤਾਂ ਤਾਂ ਕਹਿੰਦੇ ਕਿ ਤੂੰ ਕਰਦੀ ਨਹੀਂ ਹੈਗੀ, ਹੈ ਨਾ?
हाँ जी।
हाँ जी, हमें अपनी बेटी पर बहुत प्राउड है सर, बहुत ज़्यादा।
ਠੀਕ ਹੈ। ਸੋ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਸਾਡੇ ਵੱਲੋਂ ਤੇ ਸਾਡੇ ਚੈਨਲ ਵੱਲੋਂ ਸੋਨੂ ਜੀ,
हाँ जी।
ਹਾਂਜੀ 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 ਹਾਂਜੀ।
ਬੜੀ ਅੱਛੀ ਇਹ ਪੋਜੀਸ਼ਨ ਲਈ ਆ। ਸੋ ਅੱਗੇ ਨੂੰ ਵੀ ਬੇਟਾ ਤਰੱਕੀਆਂ ਕਰਦੇ ਰਹੇ ਹੈਂ।
ਹਾਂਜੀ।
हाँ जी, Thank you.
हाँ जी। हाँ जी।
ਹਾਂ ਜੀ। ਮੱਟੂ ਜੀ, ਤੁਹਾਡੀ ਭਤੀਜੀ ਫਸਟ ਆਈ ਹੈ, ਫਸਟ ਪੋਜੀਸ਼ਨ।
ਹਾਂਜੀ ਹਾਂਜੀ।
ਇੱਕ ਕਹਿਣਾ ਬੜੀ ਸੌਖੀ ਗੱਲ ਹੈ, ਪਰ ਇੰਨੇ number C B S E board ਦੇ ਵਿੱਚ ਪ੍ਰਾਪਤ ਕਰਨੇ ਬੜੇ ਔਖੇ ਆ, ਬੜੀ ਮਿਹਨਤ ਲੱਗਦੀ ਹੈ। ਸੋ ਕੀ ਕਹਿਣਾ ਤੁਹਾਡਾ, ਮਤਲਬ ਕਿ ਖੁਸ਼ੀ ਵੀ ਬਹੁਤ ਹੋਣੀ ਹੈ ਤੁਹਾਨੂੰ?
ਨਹੀਂ, ਸਾਨੂੰ ਬਹੁਤ ਖੁਸ਼ੀ ਹੈ ਧੀਮਾਨ ਸਾਹਿਬ ਵੀ ਸਾਡੀ ਗੁੜੀਆ ਜਿਹੜੀ ਹੈਗੀ ਹੈ ਟੋਪ 'ਤੇ ਆਈ ਹੈ ਉਹ, ਅਤੇ ਬੜਾ ਪ੍ਰਾਊਡ ਫੀਲ ਹੁੰਦਾ ਵੀ ਇੱਕ ਬੱਚਾ ਇੰਨਾ ਪੜ੍ਹ ਲਿਖ ਕੇ ਅੱਗੇ ਜਾਂਦਾ ਹੈ।
ਜੀ। ਹਾਂਜੀ। ਜੀ।
ਅਤੇ ਸਾਨੂੰ ਸਾਰੀ ਫੈਮਿਲੀ ਨੂੰ, ਸਾਰੇ ਬੱਚਿਆਂ ਨੂੰ, ਇਹਦੇ ਭਰਾ ਨੂੰ, ਪਿਊਸ਼ ਨੂੰ, ਸਾਰੇ ਇਹਦੇ ਦਾਦਾ ਦਾਦੀ ਨੂੰ, ਸਾਰਿਆਂ ਨੂੰ ਬੜੀ ਖੁਸ਼ੀ ਹੈ ਵੀ ਸਾਡੀ ਗੁੜੀਆ ਜਿਹੜੀ ਹੈਗੀ ਫਸਟ ਆਈ ਹੈ ਉਹ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਸੋ ਤੁਸੀਂ ਤੁਹਾਨੂੰ ਵੀ ਕਦੇ ਕਦੇ ਫੀਲ ਹੁੰਦਾ ਹੋਣਾ ਵੀ ਬੇਟੀ ਸਾਡੀ ਜਾਗ ਰਹੀ ਹੈ, ਕਿਵੇਂ ਹੈ?
ਨਹੀਂ, ਬਿਲਕੁਲ ਜੀ, ਜਦੋਂ ਇਹ ਰਾਤ ਨੂੰ ਪੜ੍ਹਦੀ ਸੀਗੀ ਜੀ, ਦੋ ਦੋ ਵਜੇ ਤੱਕ, ਇਹਨੇ ਡੇਢ ਡੇਢ ਵਜੇ ਤੱਕ ਪੜ੍ਹੀ ਜਾਣਾ ਰਾਤ ਨੂੰ।
ਹਾਂਜੀ। ਹਾਂਜੀ।
ਅਤੇ ਸਾਨੂੰ ਤਾਂ ਇਹਦਾ ਰੂਮ ਉੱਪਰ ਹੈ ਜੀ, ਸਾਨੂੰ ਤਾਂ ਸਵੇਰੇ ਪਤਾ ਲੱਗਦਾ ਸੀਗਾ ਵੀ ਦੋ ਵਜੇ ਸੁੱਤੀ ਹੈ। ਸਵੇਰੇ ਪੰਜ ਛੇ ਵਜੇ ਟਿਊਸ਼ਨ ਚਲੇ ਜਾਂਦੀ ਸੀਗੀ ਜੀ।
ਜੀ। ਹਾਂਜੀ।
ਅਤੇ ਉਸ ਤੋਂ ਬਾਅਦ ਫਿਰ ਸਾਨੂੰ ਦਿਨ 'ਚ ਪਤਾ ਲੱਗਦਾ ਸੀਗਾ ਵੀ ਰਾਤ ਨੂੰ ਇੱਕ ਵਜੇ ਤੱਕ ਜਾਗੀ ਆ, ਦੋ ਵਜੇ ਤੱਕ ਜਾਗੀ ਹੈ। ਅਤੇ ਸਾਨੂੰ ਬੜਾ ਅੱਜ ਮਾਣ ਮਹਿਸੂਸ ਹੋ ਰਿਹਾ ਹੈ ਵੀ ਸਾਡੀ ਜਿਹੜੀ ਗੁੜੀਆ ਹੈਗੀ ਫਸਟ 'ਤੇ ਟੋਪ 'ਤੇ ਆਈ ਹੈ ਜੀ ਅੱਜ।
ਜੀ।
ਬੜੀ ਖੁਸ਼ੀ ਦੀ ਗੱਲ ਹੈ ਜੀ।
ਬਿਲਕੁਲ। ਸੋ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਵੀ, ਧੀਮਾਨ ਸਾਹਿਬ, ਬੜੀ ਬੜੀ ਮੁਬਾਰਕਾਂ ਜੀ।
ਜੀ। ਚਾਚੀ ਹੋਣ ਦੇ ਨਾਤੇ ਮਤਲਬ ਕਿ ਤੁਸੀਂ ਵੀ ਕਾਫੀ ਕੇਅਰ ਰੱਖਦੇ ਹੋਣੇ ਆ, ਕਾਫੀ ਮਤਲਬ ਕਿ ਇਹਦੀ ਦੇਖਭਾਲ ਵੀ ਕਰਦੇ ਹੋਣੇ ਆ, ਕਾਫੀ ਫਿਕਰ ਹੁੰਦਾ ਕਿਉਂਕਿ ਚਾਚੀਆਂ ਵੀ ਮਾਵਾਂ ਦੇ ਬਰਾਬਰ ਹੁੰਦੀਆਂ।
ਹਾਂਜੀ, ਜੇ ਕਈ ਵਾਰ ਲੇਟ ਹੋ ਜਾਂਦੀ ਹੈ, ਪਤਾ ਹੀ ਹੁੰਦਾ ਬੱਚੇ ਕਿਤਨੇ ਵਜੇ ਆ ਰਿਹਾ। ਅਗਰ ਪੰਜ ਦਸ ਮਿੰਟ ਵੀ ਲੇਟ ਹੋ ਜਾਂਦਾ, ਪੁੱਛ ਕੇ ਆਉਂਦੀ ਤੀ ਮੈਂ ਕਿ ਅੱਜ ਲੇਟ ਕਿਉਂ ਹੋ ਗਈ ਹੈ, ਤਾਂ ਉਹ ਪਤਾ ਹੀ ਲੱਗ ਜਾਂਦਾ ਹੈ ਨਾ।
ਜੀ ਜੀ ਜੀ।
ਹਾਂਜੀ।
ਸੋ ਫਿਰ ਖੁਸ਼ੀ ਕਿੰਨੀ ਕੁ ਹੈ ਹੁਣ ਤੁਹਾਨੂੰ?
ਬਹੁਤ ਜ਼ਿਆਦਾ ਹੈ ਕਿ ਪੂਰੇ ਕੁਰਾਲੀ 'ਚ ਫਸਟ ਆਈ ਹੈ ਇਹ।
ਪੂਰਾ ਹਾਂਜੀ ਹਾਂ, ਸੋ
ਹਾਂਜੀ, ਬਹੁਤ ਖੁਸ਼ੀ ਹੈ, ਬਹੁਤ ਮਿਹਨਤ ਦਾ ਫਲ ਮਿਲ ਗਿਆ ਇਹਨੂੰ।
ਹਾਂਜੀ ਹਾਂ, ਬੜੀ ਮਿਹਨਤ ਕੀਤੀ ਹੈ।
ਹਾਂਜੀ। ਹਾਂਜੀ।
ਸੋ ਮੁਬਾਰਕਾਂ ਤੁਹਾਨੂੰ ਵੀ।
ਆਪ ਨੂੰ ਵੀ ਜੀ।
ਹਾਂਜੀ ਹਾਂਜੀ।
ਇੱਕ ਵਾਰ
ਪਿਊਸ਼ ਜੀ, ਦੀਦੀ ਨੇ ਕਿੰਨੇ ਨੰਬਰ ਲਏ ਪਤਾ ਤੁਹਾਨੂੰ?
ਹਾਂਜੀ।
ਕਿੰਨੇ ਲਏ ਆ?
Ninety eight point four.
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਖੁਸ਼ੀ ਪੂਰੀ ਆ?
ਹਾਂਜੀ।
ਓਕੇ, ਫਿਰ ਪਾਰਟੀ ਕੀਤੀ ਸੀ?
ਹਾਂਜੀ।
ਅੱਛਾ, ਫੁੱਲ ਬਟਾ ਫੁੱਲ।
ਹਾਂਜੀ।
ਓਕੇ, ਸੋ ਤੂੰ ਕਿਹੜੀ ਕਲਾਸ 'ਚ ਹੋ ਗਿਆ?
ਸੈਵਨਥ।
ਓਕੇ, ਤੇਰੇ ਕਿੰਨੇ ਮਾਰਕ?
ਥਰਡ ਆਏ।
ਅੱਛਾ, ਤੂੰ ਤੂੰ ਥਰਡ ਆ ਗਿਆ।
ਇਹ ਤਾਂ ਠੀਕ ਹੈ ਜੀ, ਥਲ ਚੁੰਬੇ ਇਹ ਫਸਟ ਵਾਲੇ ਵਿੱਚ।
Very good, very good. ਸੋ ਬਹੁਤ ਵਧੀਆ। ਸੋ ਕਿੰਨੀ ਖੁਸ਼ੀ ਹੈ ਫਿਰ ਦੀਦੀ ਦੀ ਹੁਣ?
ਬਹੁਤ।
ਬਹੁਤ ਜ਼ਿਆਦਾ। Thank you, ਮੁਬਾਰਕਾਂ ਤੈਨੂੰ ਸਾਡੇ ਵੱਲੋਂ ਵੀ।
ਬਹੁਤ ਬਹੁਤ।
Same to you.
<laughs>